Sukhbir Badal ਇਸ ਵਾਰੀ ਚੋਣ ਨਹੀਂ ਲੜ ਰਹੇ, ਕਾਹਦਾ ਡਰ ਆ? ਹਾਰ ਦਾ ਡਰ ਆ? ਜਾਂ
ਨਹੀਂ, ਉਹਦੇ ਵਿੱਚ ਜੀ ਪਹਿਲਾਂ ਹੀ ਜਦੋਂ ਪ੍ਰਧਾਨ ਜੀ ਨੇ ਪਿੱਛੇ ਜਦੋਂ ਪ੍ਰਧਾਨ ਜੀ ਸਾਰਿਆਂ ਤੋਂ ਰਾਏ ਲਈ ਗਈ ਤੇ ਉਦੋਂ ਐਲਾਨ ਕੀਤਾ ਸੀ ਇੱਕ ਪਰਿਵਾਰ 'ਚ ਇੱਕ ਹੀ ਅਹੁਦਾ ਰਹੇਗਾ।
ਲੋਕ ਸਭਾ ਹਲਕਾ ਜਿਹੜਾ ਖਡੂਰ ਸਾਹਿਬ ਆ, ਚਰਚਾ ਦਾ ਵਿਸ਼ਾ ਬਣਿਆ ਪਿਆ ਵਾ, ਪੰਥਕ ਸੀਟ ਆ ਔਰ ਚਰਚਾ ਚੱਲ ਰਹੀ ਹੈ ਕਿ ਬਿਕਰਮ ਮਜੀਠੀਆ ਨੂੰ ਇੱਥੋਂ ਉਮੀਦਵਾਰ ਐਲਾਨਿਆ ਜਾ ਸਕਦਾ ਹੈ। ਲਾਲਜੀਤ ਭੁੱਲਰ ਦੀ ਵੱਲੋਂ ਕਿਹਾ ਗਿਆ ਵਾ ਕਿ ਜਿਹੜਾ ਸ਼੍ਰੋਮਣੀ Akali Dal ਆ, ਹਾਰ ਦੇ ਡਰ ਤੋਂ ਆਪਣੇ ਉਮੀਦਵਾਰ ਨਹੀਂ ਐਲਾਨ ਰਿਹਾ। ਇਹਨੂੰ ਕਿੱਦਾਂ ਦੇਖਦੇ ਤੁਸੀਂ?
ਇਹ ਇੱਕ ਦੋ ਬੰਦਿਆਂ ਦਾ ਫੈਸਲਾ ਨਹੀਂ, ਸੀਨੀਅਰ ਲੀਡਰਸ਼ਿਪ ਨੇ ਕਰਨਾ ਵਾ। ਕੋਈ ਗੱਲ ਨਹੀਂ, ਥੋੜ੍ਹੇ ਦਿਨਾਂ ਤੱਕ ਅਨਾਉਂਸ ਹੋ ਜਾਊਗਾ। ਜੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੀ ਗੱਲ ਕੀਤੀ ਜਾਵੇ, ਜੇ ਉਹ ਆ ਗਏ ਇਹਨਾਂ ਨੇ ਭੱਜਣ ਨੂੰ ਵਾਹਨ ਨਹੀਂ ਲੱਭਣਾ। ਇਹਦੇ ਅੱਗੇ ਵਿਚਾਰੇ ਹੱਥ ਖੜੇ ਫਿਰਦੇ ਪਏ। ਤੁਸੀਂ ਵੇਖਿਆ ਹੋਣਾ ਵਾ ਪਿੱਛੇ ਜੇ ਵੀਡੀਓ ਆਈ ਆ ਆਪਣੇ ਖੇਮਕਰਨ ਹਲਕੇ ਤੋਂ MLA ਦੀ ਵੀ, ਤੇ ਉਹ ਕਹਿ ਰਿਹਾ ਮੈਨੂੰ ਕਿਹੜੀਆਂ ਵੋਟਾਂ ਪੈਣੀਆਂ ਜੇ ਦੋ ਚਾਰ ਘੱਟ ਵੀ ਪੈ ਜਾਣਗੀਆਂ। ਇਹ ਪਹਿਲਾਂ ਹੀ ਹਾਰ ਕਬੂਲੀ ਬੈਠੇ ਆ, ਇਹਦੇ ਵਿਚਾਰੇ ਟਾਈਮ ਪਾਸ ਕਰਦੇ ਆ।
ਬਿਕਰਮ ਮਜੀਠੀਆ ਤੇ ਨਸ਼ੇ ਦੇ ਵੱਡੇ ਦੋਸ਼ ਲਗਾਏ ਗਏ ਆ। ਤੁਹਾਨੂੰ ਨਹੀਂ ਲੱਗਦਾ ਕਿ ਉਹ ਦੋਸ਼ ਲੱਗਣ ਨਾਲ ਹੀ ਪਿਛਲੀ ਵਾਰ ਹਾਰ ਹੋਈ ਆ ਤੇ ਅਗਾਂਹ ਵੀ ਇਹ ਆਉਣ ਵਾਲੇ ਸਮੇਂ 'ਚ ਹਾਰ ਦਾ ਕਾਰਨ ਬਣ ਸਕਦੀ ਹੈ?
ਨਹੀਂ, ਇੱਦਾਂ ਦੀ ਗੱਲ ਨਹੀਂ ਆ।
ਤੇ ਸੱਤਾ ਧਿਰ ਵੱਲੋਂ ਕਿਹਾ ਜਾ ਰਿਹਾ ਵਾ ਕਿ ਜਿੰਨਾ ਵੀ ਇਹ ਕੰਮ ਹੈ ਸਾਰਾ ਕਰਜ਼ਾ ਲੈ ਕੇ ਕੀਤਾ ਆ।
ਕਰਜ਼ਾ ਲੈ ਕੇ ਤੁਸੀਂ ਵੇਖ ਲਓ, ਇਹਨਾਂ ਨੇ 47,000 ਤੋਂ ਉੱਤੇ ਕਰਜ਼ਾ ਲੈ ਗਿਆ, 47,000 ਕਰੋੜ 2 ਸਾਲਾਂ 'ਚ ਕਰਜ਼ਾ ਲਿਆ, ਜਿਹੜਾ ਕਹਿੰਦੇ ਇਹ ਕਰਜ਼ਾ ਮੁਕਤ ਪੰਜਾਬ ਕਰ ਦਾਂਗੇ। ਜਦੋਂ ਵੋਟਾਂ ਤੋਂ ਪਹਿਲਾਂ ਕਹਿੰਦੇ ਸੀ ਅਸੀਂ ਕਰਜ਼ਾ ਮੁਕਤ ਕਰ ਦਾਂਗੇ, 47,000 ਤੋਂ ਪਲੱਸ ਇਹਨਾਂ ਨੇ ਕਰਜ਼ਾ ਅੱਜ ਤੱਕ ਲਿਆ 2 ਸਾਲ, ਡੇਢ ਦੋ ਸਾਲਾਂ ਦੇ ਵਿੱਚ ਵਿੱਚ, ਤੇ ਅੱਗੇ 3 ਸਾਲਾਂ 'ਚ ਕੀ ਕਰਨਗੇ?
ਸ਼੍ਰੋਮਣੀ Akali Dal ਨੇ ਪੰਜਾਬ ਬਚਾਓ ਯਾਤਰਾ ਆ, ਉਹ ਕਾਂਗਰਸ ਤੋਂ ਕਾਪੀ ਕੀਤਾ ਪਿਆ ਇਹ ਸਾਰਾ ਮੈਟਰ, ਉਹਦੀ ਸਟ੍ਰੈਟਜੀ ਕਾਪੀ ਕਰਕੇ ਇਹ ਪੰਜਾਬ ਬਚਾਓ ਯਾਤਰਾ ਚਲਾ ਰਹੇ ਆ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਕਾਂਗਰਸ ਨੇ ਟਰੈਕਟਰ ਲਿਆਂਦਾ ਇੱਕ ਦਿਨ ਵੀ? ਪੰਜਾਬ ਬਚਾਓ ਯਾਤਰਾ ਜਿਹੜੀ ਚੱਲਣ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਕੀਤੀ ਹੈ ਜੀ। ਪਹਿਲਾਂ ਅੰਮ੍ਰਿਤਸਰ ਦੇ ਹਲਕਿਆਂ ਦੇ ਵਿੱਚ, ਫਿਰ ਤਰਨਤਾਰਨ, ਫਿਰ ਫਿਰੋਜ਼ਪੁਰ ਤੇ ਫਿਰ ਅੱਗੇ ਮਾਲਵੇ ਵੱਲ ਜਾ ਰਹੀ ਆ। ਤੇ ਇਹ ਤੁਸੀਂ ਵੇਖ ਸਕਦੇ ਆ ਹਜ਼ਾਰਾਂ ਦੇ ਹਿਸਾਬ ਨਾਲ ਟਰੈਕਟਰ ਆ ਰਿਹਾ ਜੀ।
ਤੁਹਾਨੂੰ ਨਹੀਂ ਲੱਗਦਾ ਕਿ ਮੌਕਾ ਜਨਤਾ ਨੇ ਨਹੀਂ, ਸ਼੍ਰੋਮਣੀ Akali Dal ਨੇ ਦਿੱਤਾ ਵਾ, ਜਿਹੜੇ ਵੋਟਾਂ 'ਚ ਪਿਛਲੀ ਵਾਰ ਜਿੱਤੇ ਆ ਉਹ? ਸ਼੍ਰੋਮਣੀ Akali Dal ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ।
ਨਹੀਂ, ਉਹ ਬਿਲਕੁਲ ਬਿਲਕੁਲ ਗੱਲ ਐਕਚੁਅਲੀ ਇਹਨਾਂ ਨੇ ਕੂੜ ਪ੍ਰਚਾਰ ਹੀ ਨਾ ਕੀਤਾ ਸ਼੍ਰੋਮਣੀ Akali Dal ਤੇ, ਕਿਉਂਕਿ ਇੱਕ ਕੇਵਲ ਸ਼੍ਰੋਮਣੀ Akali Dal ਇਹੋ ਜਿਹੀ ਪਾਰਟੀ ਜਿਹਨੇ ਰਾਜ ਬਹੁਤ ਲੰਮਾ ਸਮਾਂ ਕਰਨਾ ਸੀ, ਕਿਉਂਕਿ ਇਹਨਾਂ ਨੇ ਕੰਮ ਕੀਤੇ ਹੋਏ ਸੀ। ਲੋਕਾਂ ਦੇ ਵਿੱਚ ਅਸੀਂ ਜਾ ਰਹੇ ਸੀ, ਜੇ ਅਸੀਂ ਕੰਮ ਕੀਤੇ ਸਾਨੂੰ ਵੋਟਾਂ ਪਾ ਦਿਓ, ਪਰ ਇਹਨਾਂ ਨੇ ਸਾਡੇ ਕੰਮ ਦੇ ਉੱਤੇ ਇੱਕ ਕੂੜ ਪ੍ਰਚਾਰ ਹੀ ਇਹੋ ਜਿਹਾ ਕਰਤਾ, ਸਾਡੇ ਤੇ ਇੱਕ ਝੂਠ ਹੀ ਨਾ ਮਾਰਤਾ ਜਿਹੜਾ ਲੋਕਾਂ ਦੇ ਸਾਹਮਣੇ ਅੱਜ।
ਤੁਸੀਂ ਦੇਖ ਰਹੇ ਹੋ Daily News Punjabi, ਤਾਂ ਮੈਂ ਹਾਂ ਰਾਜਵਿੰਦਰ ਸਿੰਘ। ਇਸ ਸਮੇਂ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ Akali Dal ਦੇ ਯੂਥ ਆਗੂ ਜਗਜੀਤ ਸਿੰਘ ਚੋਹਲਾ ਜੀ। ਜਗਜੀਤ ਸਿੰਘ ਚੋਹਲਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਜਗਜੀਤ ਸਿੰਘ ਚੋਹਲਾ ਜੀ, ਸ਼੍ਰੋਮਣੀ Akali Dal ਵੱਲੋਂ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਗਈ ਆ, ਤੁਸੀਂ ਯੂਥ ਆਗੂ ਜੋ ਜ਼ਿਲ੍ਹਾ ਤਰਨਤਾਰਨ ਤੋਂ। ਯੂਥ ਲਈ ਤੁਹਾਡਾ ਕੀ ਵਿਜ਼ਨ ਆ, ਕੀ ਦਰਸ਼ਨ ਆ, ਯੂਥ ਲਈ ਤੁਸੀਂ ਕੀ ਕਰ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ?
ਅਸੀਂ ਜੀ ਯੂਥ Akali Dal ਦੀ ਮੈਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜੋ ਸਾਡੇ ਸ਼੍ਰੋਮਣੀ Akali Dal ਦੇ ਪ੍ਰਧਾਨ ਨੇ, ਤੇ ਮਾਝੇ ਦੇ ਜਰਨੈਲ ਬਿਕਰਮ ਸਿੰਘ ਮਜੀਠੀਆ ਜੀ ਤੇ ਯੂਥ Akali Dal ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਜੀ ਨੇ ਦਾਸ ਨੂੰ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਵਾ।
ਹਾਂਜੀ, ਜੀ ਜੀ।
ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਪਾਰਟੀ ਨੇ ਇੰਨਾ ਮਾਣ ਬਖਸ਼ਿਆ। ਜ਼ਿਲ੍ਹਾ ਤਰਨਤਾਰਨ ਦੀ ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਜਿੱਥੇ ਗੱਲ ਆਪਾਂ ਯੂਥ ਦੀ ਕੀਤੀ ਜਾਵੇ ਜੀ, ਯੂਥ ਸਭ ਤੋਂ ਵੱਡੀ ਗੱਲ ਇਸ ਟਾਈਮ ਬਾਹਰ ਜਾ ਰਿਹਾ ਜੀ। ਜਿੱਥੇ ਗੱਲ ਆਪਾਂ ਨੌਜਵਾਨੀ ਦੀ ਕਰੀਏ ਜੀ, ਨੌਜਵਾਨ ਇਸ ਟਾਈਮ ਜ਼ਿਆਦਾਤਰ ਬਾਹਰ ਜਾ ਰਿਹਾ ਕਿਉਂਕਿ ਰੁਜ਼ਗਾਰ ਨਹੀਂ ਇੱਥੇ ਹੈਗਾ ਆਪਣੇ।
ਹੂੰ ਹੂੰ
ਜੇ ਆਪਣੇ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਰੁਜ਼ਗਾਰ ਲੋਕਾਂ ਨੂੰ ਮਿਲ ਨਹੀਂ ਰਿਹਾ। ਲੋਕ ਗ੍ਰੈਜੂਏਸ਼ਨ ਕਰਕੇ, ਪੋਸਟ ਗ੍ਰੈਜੂਏਸ਼ਨ ਕਰਕੇ ਇੱਥੇ ਡਿਗਰੀਆਂ ਹੱਥ 'ਚ ਫੜੀਆਂ ਰਹਿ ਗਈਆਂ ਜੀ।
ਜੀ ਜੀ।
ਲੋਕ ਇਸ ਕਰਕੇ ਬਾਹਰ ਜਾ ਰਹੇ ਆ।
ਹਾਂਜੀ।
ਤੇ ਸਾਡੀ ਸਰਕਾਰ ਦਾ ਇਹ ਮਤਲਬ ਹੋਵੇਗਾ ਜੀ, ਆਪਣੇ ਪੰਜਾਬ 'ਚ ਰਹਿ ਕੇ ਹਰ ਇੱਕ ਨੂੰ ਨੌਕਰੀ ਮਿਲੇ ਜੀ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਆਪਾਂ ਨੂੰ ਝੂਠੇ ਵਾਅਦੇ ਲਾਏ ਆ, ਵਾਅਦੇ ਕੀਤੇ ਆ, ਕਿਸੇ ਨੇ ਪੂਰਾ ਨਹੀਂ ਕੀਤਾ।
ਜੀ ਜੀ ਜੀ।
ਪਿੱਛੇ ਕੈਪਟਨ ਸਾਹਿਬ ਦੀ ਸਰਕਾਰ ਰਹੀ ਆ, ਉਹਨਾਂ ਨੇ ਕਿਹਾ ਘਰ ਘਰ ਨੌਕਰੀ ਦਿੱਤੀ ਜਾਊਗੀ, ਕਿਸੇ ਨੂੰ ਨੌਕਰੀ ਨਹੀਂ ਮਿਲੀ। ਤੇ ਸਾਡੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਇਹ ਜੋ ਕਹਿੰਦੇ ਉਹ ਕਰਦੇ ਆ। ਪਿਛਲੇ ਸਮੇਂ 'ਚ ਤੁਹਾਨੂੰ ਆਪ ਜੀ ਨੂੰ ਪਤਾ ਹੀ ਆ, ਜੋ 2007 ਤੋਂ ਲੈ ਕੇ 10 ਸਾਲ ਲਗਾਤਾਰ ਸਰਕਾਰ ਰਹੀ ਆ ਤੇ ਉਹਦੇ ਵਿੱਚ ਜੇ ਨੌਕਰੀਆਂ ਮਿਲੀਆਂ ਵਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ Akali Dal ਦੇ ਰਾਜ 'ਚ ਮਿਲੀਆਂ ਵਾ। ਤੇ ਜਿੱਥੋਂ ਦੀ ਗੱਲ ਨਸ਼ੇ ਦੀ ਗੱਲ ਆ, ਨਸ਼ਾ ਇੱਕ ਬਹੁਤ ਵੱਡਾ ਮੁੱਦਾ ਵਾ, ਇੰਟਰਨੈਸ਼ਨਲ ਮੁੱਦਾ ਵੀ ਬਹੁਤ ਵੱਡਾ ਵਾ ਤੇ ਆਪਣੇ ਪੰਜਾਬ ਲੈਵਲ ਤੇ ਖਾਸ ਕਰਕੇ ਤਰਨਤਾਰਨ ਤੇ ਬਹੁਤ ਵੱਡਾ ਮੁੱਦਾ ਵਾ।
ਜੀ ਜੀ।
ਅਸੀਂ ਇਹਨੂੰ ਨੌਜਵਾਨਾਂ ਨੂੰ ਇਸ ਸ਼੍ਰੋਮਣੀ Akali Dal ਵੱਲ ਲੈ ਕੇ ਆਵਾਂਗੇ। ਨੌਜਵਾਨਾਂ ਦੇ ਹਰ ਇੱਕ ਪਿੰਡ 'ਤੇ ਜਾ ਕੇ ਅਸੀਂ 11 ਮੈਂਬਰੀ ਕਮੇਟੀ ਬਣਾਵਾਂਗੇ ਜੀ।
ਜੀ ਜੀ।
ਉਹ ਤੋਂ ਉੱਪਰ ਜੀ ਅਸੀਂ ਸਰਕਲ ਪ੍ਰਧਾਨ ਲਾਵਾਂਗੇ, ਸਰਕਲ ਪ੍ਰਧਾਨ ਦੀ ਪੂਰੀ ਟੀਮ ਬਣਾਈ ਜਾਊਗੀ ਜੀ।
ਜੀ ਜੀ।
ਉਹ ਤੋਂ ਉੱਪਰ ਸਟੇਟ ਜਿੱਥੇ ਸਟੇਟ ਦੇ ਵਿੱਚ, ਡਿਸਟ੍ਰਿਕਟ ਦੇ ਵਿੱਚ, ਜੇ ਸਟੇਟ ਦੇ ਵਿੱਚ ਕੋਈ ਜਾਣਾ ਚਾਹੂਗਾ, ਚੰਗਾ ਕੰਮ ਕਰਨ ਵਾਲਾ, ਉਹ ਸਟੇਟ ਵਾਲਾ ਸਟੇਟ 'ਚ ਭੇਜਿਆ ਜਾਊਗਾ, ਜਿਹੜਾ ਡਿਸਟ੍ਰਿਕਟ 'ਚ ਕਰਨਾ ਚਾਹੂਗਾ ਡਿਸਟ੍ਰਿਕਟ ਦੇ ਵਿੱਚ। ਹਰ ਇੱਕ ਹਲਕੇ ਦੇ ਵਿੱਚ 12-13 ਮੈਂਬਰੀ ਕਮੇਟੀ ਬਣਾਈ ਜਾਊਗੀ, IT cell ਬਣਾਇਆ ਜਾਊਗਾ, ਹਰ ਨੌਜਵਾਨ ਨੂੰ ਪ੍ਰੇਰਿਤ ਕੀਤਾ ਜਾਊਗਾ। ਸ਼੍ਰੋਮਣੀ Akali Dal ਪੰਥਕ ਪਾਰਟੀ ਆ, ਇੱਕ ਪੰਜਾਬ ਦੀ ਖੇਤਰੀ ਪਾਰਟੀ ਆ, ਕਿਉਂਕਿ ਪੰਜਾਬ ਦਾ ਜੇ ਭਲਾ ਹੋਊਗਾ ਤੇ ਉਹ ਪੰਜਾਬ ਦਾ ਹੀ ਹੋਣਾ ਵਾ। ਤੇ ਉਹ ਆਪਣੀ ਸਿਰਫ ਇਸ ਟਾਈਮ ਸ਼੍ਰੋਮਣੀ Akali Dal ਆ ਤੇ ਅੱਗੇ ਵੀ ਕੰਮ ਕੀਤੇ ਤੇ ਅਗਾਂਹ ਵੀ ਕੰਮ।
ਨਸ਼ੇ ਦੀ ਗੱਲ ਕਰ ਰਹੇ ਹਾਂ, bikram majithia ਤੇ ਨਸ਼ੇ ਦੇ ਵੱਡੇ ਦੋਸ਼ ਲਗਾਏ ਗਏ ਆ ਜੀ। ਤੁਹਾਨੂੰ ਨਹੀਂ ਲੱਗਦਾ ਕਿ ਉਹ ਦੋਸ਼ ਲੱਗਣ ਨਾਲ ਹੀ ਪਿਛਲੀ ਵਾਰ ਹਾਰ ਹੋਈ ਆ ਤੇ ਅਗਾਂਹ ਵੀ ਇਹ ਆਉਣ ਵਾਲੇ ਸਮੇਂ 'ਚ ਹਾਰ ਦਾ ਕਾਰਨ ਬਣ ਸਕਦੀ ਹੈ?
ਨਹੀਂ, ਇੱਦਾਂ ਦੀ ਗੱਲ ਨਹੀਂ ਆ।
ਐਕਚੁਅਲੀ ਇਹਨਾਂ ਨੇ ਨਾ ਕੂੜ ਪ੍ਰਚਾਰ ਬੜਾ ਕੀਤਾ ਜੀ ਉਦੋਂ, ਜੇ ਸੋਚਿਆ ਜਾਵੇ ਜਾਂ ਉਸ ਟਾਈਮ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਜਾਂ ਬਿਕਰਮ ਸਿੰਘ ਮਜੀਠੀਆ ਤੇ, ਕਿਉਂਕਿ ਇਹੋ ਦੋ ਲੀਡਰ ਸੀ ਜਿਹੜਾ ਪੰਜਾਬ ਨੂੰ ਪੂਰਾ ਆਪਣਾ ਦੇਖ ਰਹੇ ਸੀ ਨੌਜਵਾਨਾਂ ਨੂੰ, ਕਿਉਂ ਮਜੀਠੀਆ ਸਾਹਿਬ ਇੱਕ ਨੌਜਵਾਨਾਂ ਦਿਲਾਂ ਦੀ ਧੜਕਣ ਸੀ ਤੇ ਇਹਨਾਂ ਨੇ ਸੋਚਿਆ ਇਹਨਾਂ ਨੂੰ ਥੱਲੇ ਕਿੱਦਾਂ ਲਾਇਆ ਜਾਵੇ, ਵੋਟਾਂ ਨਾਲ ਤਾਂ ਥੱਲੇ ਲਾ ਨਹੀਂ ਸਕੇ। ਇਸ ਕਰਕੇ ਇਹਨਾਂ ਨੇ ਕੂੜ ਪ੍ਰਚਾਰ ਹੀ ਨਾ ਕੀਤਾ, ਮਤਲਬ ਉਹਦੇ ਨਾਲ ਲੋਕਾਂ ਨੂੰ ਇਹਨਾਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ, ਦੂਜੀ ਪਾਰਟੀਆਂ ਨੇ, ਕਾਂਗਰਸ ਨੇ ਜਾਂ ਆਮ ਆਦਮੀ ਪਾਰਟੀ ਵਾਲਿਆਂ ਨੇ, ਇਹਨਾਂ ਨੇ ਮਤਲਬ ਨਸ਼ਾ ਇੱਦਾਂ ਕੀਤਾ। ਹੁਣ ਤੇ ਦੱਸੋ ਹੁਣ ਕਿੱਥੇ ਗਿਆ ਨਸ਼ਾ? ਅਸੀਂ ਕਹਿੰਦੇ ਜੇ ਕਿਸੇ ਨੇ ਕੀਤਾ ਉਹਨੂੰ ਅੰਦਰ ਕਰੋ ਜੀ। ਜੇ ਕਿਸੇ ਨੇ ਕੋਈ ਨਸ਼ਾ ਵੇਚਿਆ ਵਾ ਤੇ ਉਹਨੂੰ ਅੰਦਰ ਕਰੋ, ਕਿਉਂ ਨਹੀਂ ਕਰਦੇ? ਹੁਣ ਉਹ ਤੋਂ 5 ਗੁਣਾ 6 ਗੁਣਾ ਜ਼ਿਆਦਾ ਨਸ਼ਾ ਹੋ ਗਿਆ ਜੀ ਹੁਣ।
ਜੀ।
ਤੇ ਇਸ ਕਰਕੇ ਝੂਠ ਪ੍ਰਚਾਰ ਕਰਦੇ ਆ, ਝੂਠ ਮਾਰਦੇ ਆ, ਤੱਥਾਂ ਦੇ ਆਧਾਰ ਤੇ ਗੱਲ ਨਹੀਂ ਕਰਦੇ, ਝੂਠ ਪ੍ਰਚਾਰ ਕਰੀ ਜਾਂਦਾ, ਜਿੰਨਾ ਮਰਜ਼ੀ ਕਰੀ ਜਾਣ। ਅਸੀਂ ਕਹਿੰਦੇ ਆ ਜੇ ਕਿਸੇ ਨੇ ਨਸ਼ਾ ਵੇਚਿਆ ਵਾ ਜਾਂ ਕੁਛ ਜੇ ਕਿਸੇ ਨੇ ਗਲਤ ਕੰਮ ਕੋਈ ਕੀਤਾ ਤਾਂ ਉਹਨੂੰ ਅੰਦਰ ਦਿੱਤਾ ਜਾਵੇ ਜੀ।
ਹਲਕਾ ਲੋਕ ਸਭਾ ਹਲਕਾ ਜਿਹੜਾ ਖਡੂਰ ਸਾਹਿਬ ਆ, ਚਰਚਾ ਦਾ ਵਿਸ਼ਾ ਬਣਿਆ ਪਿਆ ਵਾ, ਪੰਥਕ ਸੀਟ ਆ ਔਰ ਚਰਚਾ ਚੱਲ ਰਹੀ ਹੈ ਕਿ bikram majithia ਨੂੰ ਉਮੀਦਵਾਰ ਐਲਾਨਿਆ ਜਾ ਸਕਦਾ ਹੈ। ਸੱਤਾ ਧਿਰ ਦੇ ਨੇਤਾ ਲਾਲਜੀਤ ਭੁੱਲਰ ਜੀ ਵੱਲੋਂ ਕਿਹਾ ਗਿਆ ਵਾ ਕਿ ਜਿਹੜਾ Shiromani Akali Dal ਆ, ਹਾਰ ਦੇ ਡਰ ਤੋਂ ਆਪਣੇ ਉਮੀਦਵਾਰ ਨਹੀਂ ਐਲਾਨ ਰਿਹਾ।
ਨਹੀਂ, ਉਹ ਜੀ ਕੋਰ ਕਮੇਟੀ, ਸਾਡੀ ਸੀਨੀਅਰ ਲੀਡਰਸ਼ਿਪ ਕੋਰ ਕਮੇਟੀ ਨੇ ਫੈਸਲਾ ਕਰਨਾ ਹੁੰਦਾ ਵਾ। ਇਹ ਇੱਕ ਦੋ ਬੰਦਿਆਂ ਦਾ ਫੈਸਲਾ ਨਹੀਂ, ਸੀਨੀਅਰ ਲੀਡਰਸ਼ਿਪ ਨੇ ਕਰਨਾ ਵਾ। ਕੋਈ ਗੱਲ ਨਹੀਂ, ਥੋੜ੍ਹੇ ਦਿਨਾਂ ਤੱਕ ਅਨਾਉਂਸ ਹੋ ਜਾਊਗਾ। ਜੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੀ ਗੱਲ ਕੀਤੀ ਜਾਵੇ, ਜੇ ਉਹ ਆ ਗਏ ਇਹਨਾਂ ਨੇ ਭੱਜਣ ਨੂੰ ਵਾਹ ਨਹੀਂ ਲੱਭਣਾ। ਇਹਦੇ ਅੱਗੇ ਵਿਚਾਰੇ ਹੱਥ ਖੜੇ ਫਿਰਦੇ ਪਏ। ਤੁਸੀਂ ਵੇਖਿਆ ਹੋਣਾ ਵਾ ਪਿੱਛੇ ਜੇ ਵੀਡੀਓ ਆਈ ਆ ਆਪਣੇ ਖੇਮਕਰਨ ਹਲਕੇ ਤੋਂ MLA ਦੀ ਜੀ, ਤੇ ਉਹ ਕਹਿ ਰਿਹਾ ਮੈਨੂੰ ਕਿਹੜੀਆਂ ਵੋਟਾਂ ਪੈਣੀਆਂ ਜੇ ਦੋ ਚਾਰ ਘੱਟ ਵੀ ਪੈ ਜਾਣਗੀਆਂ। ਇਹ ਪਹਿਲਾਂ ਹੀ ਹਾਰ ਕਬੂਲੀ ਬੈਠੇ ਆ, ਇਹਦੇ ਵਿਚਾਰੇ ਟਾਈਮ ਪਾਸ ਕਰਨ ਦੇ ਆ ਤੇ ਆਪਦਾ ਕਰੀ ਜਾਂਦੇ। ਕੋਈ ਗੱਲ ਨਹੀਂ, ਇਹਨਾਂ ਦਾ ਦੱਸ ਦੇਣਾ ਲੋਕਾਂ ਨੇ, 1 ਤਰੀਕ ਨੂੰ ਵੋਟਾਂ ਪੈਣੀਆਂ ਤੇ 4 ਨੂੰ ਗਿਣਤੀ ਆ ਜੀ, ਤਾਂ ਲੋਕਾਂ ਦੇ ਸਾਹਮਣੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆ ਜਾਣਾ ਜੀ।
ਯੂਥ ਲਈ ਮੈਨੀਫੈਸਟੋ ਦੇ ਵਿੱਚ ਕੀ ਰੱਖਿਆ ਜਾਏਗਾ, ਜਿਹੜਾ ਮੈਨੀਫੈਸਟੋ ਤਿਆਰ ਕੀਤਾ ਜਾਏਗਾ Shiromani Akali Dal ਵੱਲੋਂ?
ਸਾਡੇ ਸੁਝਾਅ ਲੈ ਰਹੇ ਆ ਜੀ। ਇਹਦੇ ਵਿੱਚ ਅਸੀਂ ਮਤਲਬ ਇਹਦੇ ਵਿੱਚ ਨੌਕਰੀਆਂ ਦਾ ਸਭ ਤੋਂ ਵੱਡਾ ਮੁੱਦਾ ਜੀ, ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਨੌਕਰੀ ਮਿਲ ਜਾਵੇ। ਖਾਸ ਕਰਕੇ ਇਹਦੇ ਵਿੱਚ ਇੱਕ ਗੱਲ ਕੀਤੀ ਗਈ ਹੈ ਜੀ, ਪੰਜਾਬ ਤੋਂ ਬਾਹਰ ਨਾ ਮਿਲੇ। ਇਸ ਟਾਈਮ ਜਿੰਨੀ ਵੀ ਆਮ ਆਦਮੀ ਪਾਰਟੀ ਨੇ ਜੇ ਨੌਕਰੀ ਦਿੱਤੀ ਹੈ ਤੇ 80-90% ਬਾਹਰੋਂ ਰਾਜਸਥਾਨ ਦੇ ਜਾਂ ਹਰਿਆਣੇ ਦੇ ਜਾਂ ਹੋਰ ਸੂਬਿਆਂ ਦੇ ਬੱਚੇ ਰੱਖੇ ਗਏ ਆ, ਪੰਜਾਬ ਦੇ ਬੱਚਿਆਂ ਨੂੰ ਰੱਖਿਆ ਨਹੀਂ ਜਾ ਰਿਹਾ। ਉਹ ਸਾਡੇ ਬੱਚੇ ਰੱਖਦੇ ਨਹੀਂ ਆ। ਤੇ ਸਾਰੇ ਇੱਥੇ ਤੁਸੀਂ ਵੇਖ ਸਕਦੇ, ਜੇ ਬੈਂਕਾਂ 'ਚ ਚੱਲ ਜਾਈਏ ਉੱਥੇ ਬਾਹਰਲੀ ਸਟੇਟਾਂ ਦੇ ਆ, ਸਾਡੇ ਪੰਜਾਬ ਦੇ ਰੱਖੇ ਨਹੀਂ ਜਾ ਰਹੇ। ਹਾਰ ਕੇ ਫਿਰ ਨੌਜਵਾਨ ਬਾਹਰ ਵੱਲ ਹੀ ਚੱਲਦਾ।
ਹਾਂਜੀ ਹਾਂਜੀ।
ਤੇ ਇਸ ਕਰਕੇ ਪੰਜਾਬ ਸਰਕਾਰ ਨੂੰ ਇਹ ਮੈਨੀਫੈਸਟੋ ਦੇ ਵਿੱਚ ਲਿਆਉਣਾ ਚਾਹੀਦਾ, ਹਰ ਇੱਕ ਨੂੰ, ਸਾਰੀਆਂ ਪਾਰਟੀਆਂ ਨੂੰ, ਪੰਜਾਬ ਦੇ ਵਿੱਚ ਹੀ ਪੰਜਾਬ ਨੂੰ ਨੌਕਰੀ ਮਿਲਣੀ ਚਾਹੀਦੀ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਮਿਲਣੀ ਚਾਹੀਦੀ, ਜੋ ਕਿ ਉਹਨਾਂ ਨੂੰ ਰੁਜ਼ਗਾਰ ਮਿਲੇ ਤੇ ਉਹ ਆਪਦੇ ਪੰਜਾਬ ਦੇ ਵਿੱਚ ਰਹਿਣ ਤੇ ਖੁਸ਼ਹਾਲ ਪੰਜਾਬ ਰਹੇ।
ਜਗਜੀਤ ਸਿੰਘ ਚੋਹਲਾ ਜੀ, MP ਦੀਆਂ ਚੋਣਾਂ ਆ, ਕੀ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿੱਚ, ਕਿਹੜੇ ਮੁੱਦੇ ਰਹਿਣਗੇ ਤੁਹਾਡੇ, ਜਿਹੜੇ ਬਿਹਾਫ ਤੇ ਤੁਹਾਨੂੰ ਵੋਟਾਂ ਲੋਕ ਦੇਣਗੇ?
ਅਸੀਂ ਜੀ ਲੋਕਾਂ ਤੋਂ ਇਹੋ ਹੀ ਬੇਨਤੀ ਕਰਾਂਗੇ, 2 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਹੋ ਗਈ ਜੀ, 5 ਸਾਲ ਪਿੱਛੇ ਕਾਂਗਰਸ ਦੀ ਸਰਕਾਰ ਲੰਘੀ ਜੀ, ਜੋ ਉਹਨਾਂ ਨੇ ਕੀਤਾ ਤੁਹਾਨੂੰ ਪਤਾ ਜੀ। ਅਸੀਂ ਇੱਕ ਇੱਕ ਤੁਹਾਨੂੰ ਚੀਜ਼ ਦੱਸਾਂਗੇ।
ਆਟਾ ਦਾਲ ਸਕੀਮ ਚਲਾਈ, Akali Dal ਦੇ ਰਾਜ 'ਚ ਹੋਈ।
ਜੀ ਜੀ।
51,000 ਸ਼ਗਨ ਸਕੀਮ ਚੱਲੀ Akali Dal ਦੇ ਰਾਜ। ਇਹ ਪਲੱਸ 2 ਦੇ 10ਵੀਂ ਦੇ ਬੱਚਿਆਂ ਨੂੰ ਸਾਈਕਲ ਦਿੱਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ, Akali Dal ਦੀ ਸਰਕਾਰ 'ਚ ਦਿੱਤਾ।
ਜੀ ਜੀ।
ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਜਾਂ ਅੰਗਹੀਣ ਪੈਨਸ਼ਨ ਜੇ ਮਿਲੀ ਆ ਤੇ ਉਹ Akali Dal ਦੀ ਸਰਕਾਰ। ਜਿੰਨੀਆਂ ਵੀ ਸਕੀਮਾਂ ਜੇ ਪੰਜਾਬ 'ਚ ਅੱਜ ਲਾਗੂ ਆ ਤੇ ਉਹ Akali Dal ਦੀ ਸਰਕਾਰ 'ਚ ਆ।
ਹੂੰ ਹੂੰ।
ਜੇ ਅੱਜ ਮੋਟਰਾਂ ਦੇ ਬਿੱਲ ਮਾਫ ਆ ਤੇ ਉਹ Akali Dal ਦੀ ਸਰਕਾਰ ਦੇ ਵਿੱਚ ਅੱਜ ਮੋਟਰਾਂ ਦੇ ਬਿੱਲ ਮਾਫ ਆ। ਜੇ ਉਦੋਂ ਕਨੈਕਸ਼ਨ ਮਿਲਿਆ ਤੇ Akali Dal ਦੇ ਰਾਜ 'ਚ ਮਿਲਿਆ। ਜੇ ਟਰੈਕਟਰ ਨੂੰ ਗੱਡਾ ਬਣਾਇਆ ਵਾ, ਪ੍ਰਕਾਸ਼ ਸਿੰਘ ਬਾਦਲ ਜੀ ਨੇ ਬਣਾਇਆ ਵਾ।
ਜੀ।
ਠੀਕ ਹੈ ਜੀ। ਜੇ ਕਬੱਡੀ ਕੱਪ ਹੁੰਦੇ ਸੀ ਤੇ ਉਹ Akali Dal ਦੀ ਸਰਕਾਰ 'ਚ ਹੁੰਦੇ ਸੀ। ਜੇ ਕਬੱਡੀ ਰੁਪਈਏ ਤੋਂ ਲੱਖਾਂ ਤੱਕ ਗਈ ਆ ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਨਾਲ ਗਈ ਆ, Akali Dal ਦੀ ਸੋਚ ਨਾਲ ਗਈ ਆ। ਇਹਨਾਂ ਨੇ ਕੀ ਕਿਤੇ ਗੱਲਾਂ ਕੀਤੀਆਂ। ਜੇ ਅੱਜ ਵਿਰਾਸਤ ਖਾਲਸਾ ਬਣਿਆ ਜੀ, ਜੇ ਸਿੱਖ ਆਪਣਾ ਸਿੱਖ ਇਤਿਹਾਸ ਕੁਰਬਾਨੀ ਵਾਲਾ ਇਤਿਹਾਸ ਆ, ਜੇ ਚੱਪੜ ਚਿੜੀ ਬਾਬਾ ਬੰਦਾ ਸਿੰਘ ਬਹਾਦਰ ਦੀ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਵਿਰਾਸਤ ਖਾਲਸਾ ਕਿੰਨਾ ਖੂਬਸੂਰਤ ਬਣਿਆ ਜੀ।
ਜੀ ਜੀ ਜੀ। ਹੂੰ ਹੂੰ।
ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਈਏ, ਗੋਲਡਨ ਗੇਟ ਬਣਿਆ ਹੋਇਆ ਜੀ।
ਹੂੰ ਹੂੰ।
ਜਦੋਂ ਆਪਾਂ ਉਹ ਦ੍ਰਿਸ਼ ਵੇਖਦੇ ਆ ਤੇ ਹਰ ਕੋਈ ਮਤਲਬ ਇਸ ਧਰਤੀ ਨੂੰ ਨਮਨ ਕਰਦਾ। ਜੇ ਆਪਾਂ ਦਰਬਾਰ ਸਾਹਿਬ ਵੱਲ ਜਾਈਏ, ਕਿੰਨਾ ਖੂਬਸੂਰਤ, ਕਿੰਨਾ ਤੁਸੀਂ ਅੱਜ ਤੋਂ ਜੇ 10-15 ਸਾਲ ਪਿੱਛੇ ਚੱਲ ਜਾਈਏ ਤੇ ਕੀ ਹਾਲਾਤ ਸੀ ਉੱਥੇ ਤੇ ਅੱਜ ਉੱਥੇ ਕੀ ਹਾਲਾਤ ਆ, ਕਿੰਨਾ ਵਧੀਆ ਉੱਥੇ ਖੂਬਸੂਰਤ ਨਜ਼ਾਰਾ।
ਹੂੰ ਹੂੰ।
ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਆ। ਜੇ ਉੱਥੇ ਕਿਸੇ ਦੇ ਚਾਰੇ ਦੀਵਾਰੇ ਜੇ ਉਹ ਉੱਥੇ ਦਰਬਾਰ ਸਾਹਿਬ ਲਾਗੇ ਬਣਿਆ ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬਣਾਇਆ ਵਾ। ਜੇ ਹਰ ਇੱਕ ਜੇ ਆਪਾਂ ਸੜਕਾਂ ਦੀ ਗੱਲ ਕਰ ਲਈਏ, ਅੰਮ੍ਰਿਤਸਰ ਤੋਂ ਲੈ ਕੇ ਬਠਿੰਡਾ ਤੱਕ ਬਣੀ ਆ ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਆ।
ਜੀ ਜੀ। ਜੀ
ਜਿੰਨੀਆਂ ਵੀ ਪਿੰਡ ਦੇ ਵਿੱਚ ਵਿਕਾਸ ਹੋਇਆ ਵਾ, ਸਾਡੇ ਚੋਹਲਾ ਸਾਹਿਬ ਏਡਾ ਤਕੜਾ ਸਟੇਡੀਅਮ ਬਣਿਆ ਜੀ, ਆਪ ਜੀ ਜਾਇਓ ਦੇਖ ਕੇ ਆਇਓ।
ਜੀ।
ਉੱਥੇ ਸੀਵਰੇਜ ਪਿਆ ਵਾ, ਪੇਵਰ ਲੱਗੀ ਹੋਈ ਆ ਜੀ, ਬਹੁਤ ਖੂਬਸੂਰਤ ਪਾਰਕਾਂ ਬਣੀਆਂ ਹੋਈਆਂ ਵਾ। ਇੱਕ ਨੰਬਰ ਇਹ Akali Dal ਦੀ ਸਰਕਾਰ 'ਚ ਬਣੀਆਂ, ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਉਦੋਂ ਮੰਤਰੀ ਸੀ, ਉਹਨਾਂ ਨੇ ਬਣਾਈਆਂ। ਇੱਦਾਂ ਹੀ ਜੇ ਆਪਾਂ ਅੱਗੇ ਫਿਰੋਜ਼ਪੁਰ ਨੂੰ ਜਾਂਦੇ ਹੁੰਦੇ ਸੀ ਤੇ ਇੱਧਰ ਦੀ ਹਰੀਕੇ ਥਾਂ ਦੀ ਜਾਂਦੇ ਹੁੰਦੇ ਸੀ, ਉੱਧਰ ਦੀ ਕੋਟ ਬੁੱਢੇ ਥਾਂ ਦੀ ਬਣਾਇਆ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਜੀ ਨੇ ਪੁੱਲ ਬਣਾਇਆ।
ਹਾਂਜੀ ਹਾਂਜੀ।
ਉੱਥੋਂ ਦੇ ਲੋਕਾਂ ਨੂੰ ਘੱਟੋ ਘੱਟ 40-50 ਪਿੰਡਾਂ ਨੂੰ, ਇੱਧਰਲੇ 40-50 ਪਿੰਡਾਂ ਉੱਧਰ ਨੂੰ, ਉਹਨਾਂ ਨੂੰ ਇੰਨਾ ਸੁੱਖ ਹੋ ਗਿਆ, 15-20 ਮਿੰਟਾਂ ਦੇ ਵਿੱਚ ਵਿੱਚ ਫਿਰੋਜ਼ਪੁਰ ਚਲ ਜਾਂਦੇ ਆ, ਜਿਹੜਾ ਇਹਨਾਂ ਨੂੰ 1.5 ਤੋਂ 2 ਘੰਟੇ ਲੱਗਦੇ ਸੀ।
ਹੂੰ ਹੂੰ।
ਇਹ Akali Dal ਦੀ ਸੋਚ ਆ, Akali Dal ਦੀ ਸੋਚ 'ਚ ਹੀ ਵਿਕਾਸ ਹੋਇਆ।
ਸੱਤਾ
ਜੇ ਪਿੰਡਾਂ ਦੇ ਵਿੱਚ ਵਿਕਾਸ ਹੋਇਆ ਵਾ ਤੇ ਉਹ Akali Dal ਦੀ ਸਰਕਾਰ 'ਚ ਹੋਇਆ ਵਾ।
ਹੂੰ ਹੂੰ।
ਇਹ ਇਹਨਾਂ ਨੇ ਕੁਝ ਨਹੀਂ, ਇਹਨਾਂ ਸਿਰਫ ਗੱਲਾਂ ਕੀਤੀਆਂ, ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਜੇ ਕੰਮ ਕੀਤਾ ਵਾ ਤੇ ਉਹ Akali Dal ਦੀ ਸਰਕਾਰ 'ਚ ਹੀ ਹੋਇਆ ਜੀ।
ਤੇ ਸੱਤਾ ਧਿਰ ਵੱਲੋਂ ਕਿਹਾ ਜਾ ਰਿਹਾ ਵਾ ਕਿ ਜਿੰਨਾ ਵੀ ਇਹ ਕੰਮ ਹੈ ਸਾਰਾ ਕਰਜ਼ਾ ਲੈ ਕੇ ਕੀਤਾ ਆ।
ਕਰਜ਼ਾ ਲੈ ਕੇ ਤੁਸੀਂ ਵੇਖ ਲਓ, ਇਹਨਾਂ ਨੇ 47,000 ਤੋਂ ਉੱਤੇ ਕਰਜ਼ਾ ਲੈ ਗਿਆ, 47,000 ਕਰੋੜ 2 ਸਾਲਾਂ 'ਚ ਕਰਜ਼ਾ ਲਿਆ, ਜਿਹੜਾ ਕਹਿੰਦੇ ਇਹ ਕਰਜ਼ਾ ਮੁਕਤ ਪੰਜਾਬ ਕਰ ਦਾਂਗੇ।
ਹੂੰ
ਜਦੋਂ ਵੋਟਾਂ ਤੋਂ ਪਹਿਲਾਂ ਕਹਿੰਦੇ ਸੀ ਅਸੀਂ ਕਰਜ਼ਾ ਮੁਕਤ ਕਰ ਦਾਂਗੇ, ਇਹਨਾਂ ਨੇ ਕਰਜ਼ਾ ਅੱਜ ਤੱਕ ਲਿਆ 2 ਸਾਲ, 1.5-2 ਸਾਲਾਂ ਦੇ ਵਿੱਚ ਵਿੱਚ, ਤੇ ਅੱਗੇ 3 ਸਾਲਾਂ 'ਚ ਕੀ ਕਰਨਗੇ?
ਹੂੰ ਹੂੰ।
ਇਹ ਤਾਂ ਕੰਗਾਲ ਕਰ ਦੇਣਗੇ ਪੰਜਾਬ ਨੂੰ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ, ਆਪਣੇ ਬਜ਼ੁਰਗਾਂ ਨੂੰ, ਆਪਣੀ ਮਾਤਾਵਾਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੇ ਨੌਜਵਾਨਾਂ ਨੂੰ, ਇਹਨਾਂ ਤੋਂ ਖਹਿੜਾ ਛਡਾ ਲਓ। Akali Dal ਨੂੰ ਚੋਣ ਨਿਸ਼ਾਨ ਤੱਕੜੀ ਤੇ ਉੱਦਣ ਬਟਨ ਦਬਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਸ਼੍ਰੋਮਣੀ Akali Dal ਨੂੰ ਕਾਮਯਾਬ ਕਰ ਲਈਏ ਤੇ ਆਪਣੇ ਪੰਜਾਬ ਦੇ ਵਿੱਚ ਖੁਸ਼ਹਾਲੀ ਹੋਊਗੀ, ਵਿਕਾਸ ਦੇ ਲਹਿਰਾਂ ਵਗਣਗੀਆਂ।
ਜਦੋਂ Akali Dal ਸੱਤਾ ਦੇ ਵਿੱਚ ਸੀ ਤੇ ਕਬੱਡੀ ਵਰਲਡ ਕੱਪ ਮੈਚ ਕਰਵਾਇਆ ਗਿਆ ਸੀ, ਕੀ ਇਸ ਵਾਰ ਜੇ ਅਗਰ ਜਿੱਤਦੇ ਐਮਪੀ ਦੀਆਂ ਸੀਟਾਂ ਤੁਸੀਂ ਜਿੱਤਦੇ ਆ, ਕਿ ਆਉਣ ਵਾਲੇ ਸਮੇਂ 'ਚ ਇਹ ਸ਼ੁਰੂ ਹੋਵੇਗਾ?
ਜੀ ਜੀ ਬਿਲਕੁਲ ਜੀ, ਬਿਲਕੁਲ ਜੀ, ਇਹੋ ਤਾਂ ਸੋਚ ਹੈ ਜੀ ਆਪਣੀ। ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਕਰ ਸਕਦੀ, ਦਿੱਲੀ ਵਾਲੇ ਥੋੜ੍ਹਾ ਕਰ ਸਕਦੇ ਜੀ।
ਹੂੰ
ਦਿੱਲੀ ਵਾਲਿਆਂ ਨੂੰ ਕੀ ਪਤਾ ਕਬੱਡੀ ਕੀ ਹੁੰਦਾ ਜੀ, ਉਹ ਕ੍ਰਿਕਟ ਦਾ ਕਰਾ ਲੈਣਗੇ, ਫੁੱਟਬਾਲ ਦਾ ਕਰਾ ਲੈਣਗੇ, ਉਹਨਾਂ ਨੂੰ ਕੀ ਪਤਾ ਕਬੱਡੀ।
ਹੂੰ ਹੂੰ
ਸਾਡੀ ਮਾਂ ਖੇਡ ਕਬੱਡੀ ਆ, ਸਾਡੀ ਰਗ ਰਗ ਦੇ ਵਿੱਚ ਕਬੱਡੀ ਵਸੀ ਹੋਈ ਆ।
ਹੂੰ ਹੂੰ
ਅਤੇ ਅਸੀਂ ਸੁਖਬੀਰ ਸਿੰਘ ਬਾਦਲ ਨੇ ਲੱਖਾਂ, ਮਤਲਬ ਹਜ਼ਾਰਾਂ ਤੋਂ ਲੱਖਾਂ ਅਤੇ ਕਰੋੜਾਂ ਤੱਕ ਪਹੁੰਚਾਤੀ ਕਬੱਡੀ। ਅੱਜ ਤੁਸੀਂ ਵੇਖ ਸਕਦੇ ਹਰ ਇੱਕ ਆਸਟ੍ਰੇਲੀਆ ਦੇ ਵਿੱਚ, ਇੰਗਲੈਂਡ ਦੇ ਵਿੱਚ, ਅਮੈਰੀਕਾ ਦੇ ਵਿੱਚ ਜਾਂ ਕਿੰਨੇ ਵੀ ਵੱਡੇ ਕੰਟਰੀਆਂ ਜਾਂ ਇਟਲੀ ਦੇ ਵਿੱਚ, ਯੂਰਪ ਦੇ ਵਿੱਚ ਲਾ ਲਈਏ, ਅਤੇ ਅੱਜ ਕਬੱਡੀ ਮੈਚ ਹੋ ਰਿਹਾ ਅਤੇ ਉਹ ਵਰਲਡ ਕੱਪ 'ਚੋਂ ਨਿਕਲੇ ਆ।
ਹੂੰ
ਉਦੋਂ ਕਮੈਂਟਰੀ ਕਰ ਦਿੰਦੇ ਸੀ ਭਗਵੰਤ ਮਾਨ ਜੀ, ਉਦੋਂ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ ਜੀ ਨੇ ਬਹੁਤ ਵੱਡਾ ਉਪਰਾਲਾ ਕਰਕੇ ਕਬੱਡੀ ਮੈਚ ਕਰਾਇਆ, ਜਿਹੜੀ ਲੱਖਾਂ ਤੋਂ ਕਰੋੜਾਂ ਦੀ ਕਬੱਡੀ ਲੈ ਕੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਕਰਕੇ ਆ।
ਹੂੰ।
ਅਤੇ ਜੇ ਕੋਈ ਚੰਗਾ ਕੰਮ ਕੀਤਾ ਤਾਂ ਆਪਣੇ ਲੋਕਾਂ ਨੂੰ ਸਾਰਾ ਪਤਾ ਵਾ। ਲੋਕਾਂ ਨੂੰ ਬੇਨਤੀ ਹੈ ਕਿ ਜੇ ਆਪਾਂ ਇੱਕ ਪੰਜਾਬ ਦੇ ਹੱਕ ਦੇ ਵਿੱਚ, ਪੰਜਾਬੀਅਤ ਵਾਸਤੇ ਜੇ ਅੱਜ ਸਟੈਂਡ ਲਿਆ ਵਾ ਸ਼੍ਰੋਮਣੀ Akali Dal ਨੇ, ਸਾਰਿਆਂ ਨੂੰ ਬੇਨਤੀ ਹੈ ਆਪਾਂ ਪੰਜਾਬ ਦੀ ਖਾਤਰ, ਪੰਜਾਬ ਦੇ ਵਿਕਾਸ ਖਾਤਰ ਆਪਾਂ ਸ਼੍ਰੋਮਣੀ Akali Dal ਦਾ ਸਾਥ ਦਈਏ।
ਬੀਤੇ ਦਿਨੀ ਦਮਦਮਾ ਸਾਹਿਬ ਤੋਂ ਚੇਤਨਾ ਮਾਰਚ ਜਿਹੜਾ ਸ਼ੁਰੂ ਹੋਣਾ ਸੀ ਔਰ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਨੂੰ ਮਤਲਬ ਉੱਥੋਂ ਅਰੈਸਟ ਕਰ ਲਿਆ ਗਿਆ, ਕਿਵੇਂ ਦੇਖਦੇ ਸਰਕਾਰ ਦਾ ਜਿਹੜਾ ਵਤੀਰਾ ਕਿੱਦਾਂ ਵੇਖਦੇ ਆ?
ਵੇਖੋ ਜੀ, ਅੱਗੇ ਵੀ ਪਿੱਛੇ ਜੇ ਜਦੋਂ ਅੰਮ੍ਰਿਤਪਾਲ ਸਿੰਘ ਜੀ ਨੂੰ ਜਾਂ ਉਹਦੇ ਸਾਥੀਆਂ ਨੂੰ NSA ਲਾ ਕੇ ਡਿਬਰੂਗੜ੍ਹ ਭੇਜਿਆ ਗਿਆ ਜੀ, ਉਹ NSA ਲੱਗਣ ਵਾਲੀ ਗੱਲ ਨਹੀਂ ਸੀ ਹੈਗੀ ਸੀ ਵਿੱਚ ਕੋਈ ਏਡੀ ਮਤਲਬ ਵੱਡਾ ਮੈਟਰ ਨਹੀਂ ਹੈਗਾ ਸੀ ਜਿੱਡਾ ਵੱਡਾ ਉਹਨਾਂ ਨੇ ਮੈਟਰ ਸਰਕਾਰ ਨੂੰ ਮਿਲਦਾ। ਜਿਹੜੇ BJP ਦੀ ਸਰਕਾਰ ਨੇ ਤੇ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਜੀ ਨੇ ਰਲ ਕੇ ਉਹਨਾਂ ਦੇ NSA ਲਾਤਾ। ਉਹ ਵਿਚਾਰਾ ਇੱਕ ਮੁੱਖ ਮੰਤਰੀ ਸੀ ਵਿਚਾਰਾ, ਆਪਦਾ ਰੀਲਾਂ ਰੂਲਾਂ ਮਾੜੀਆਂ ਮੋਟੀਆਂ ਬਣਾਉਂਦਾ ਸੀ, ਦਾਣੀ ਉਹਦਾ ਰੋਟੀ ਟੁੱਕ ਚੱਲਦਾ ਸੀ ਵਿਚਾਰੇ ਦਾ, ਅਤੇ ਉਹ 'ਤੇ NSA ਲਾਤਾ ਵਿਚਾਰੇ 'ਤੇ।
ਪ੍ਰਧਾਨ ਮੰਤਰੀ ਭੱਜ ਗਏ। ਹਾਂਜੀ ਹਾਂਜੀ।
ਅਤੇ ਦੂਜੇ ਵੀ ਨੌਜਵਾਨਾਂ ਦੇ ਕੋਈ NSA ਏਡੇ ਨਾ ਉਹਨਾਂ ਦੇ ਕੋਈ ਰਿਕਾਰਡ ਆ ਕ੍ਰਿਮੀਨਲ, ਨਾ ਕੋਈ ਉਹਨਾਂ ਦੇ FIR ਕੋਈ ਦਰਜ ਆ, ਅਤੇ ਧੱਕਾ ਕਰ ਰਹੇ ਆ, ਕਿਉਂਕਿ ਆਪ ਜੀ ਨੇ ਵੇਖ ਹੀ ਲਿਆ ਸੋਸ਼ਲ ਮੀਡੀਆ 'ਤੇ ਕੀ ਸਾਰਾ ਕੁਝ ਚੱਲ ਰਿਹਾ। ਅਤੇ ਹੁਣ ਜੇ ਉਹਨਾਂ ਨੇ ਆਪਦੇ ਉਹਨਾਂ ਦੇ ਪਰਿਵਾਰ ਨੇ ਕਿਹਾ ਸਾਨੂੰ ਜਿਹੜੇ ਉੱਥੇ ਡਿਬਰੂਗੜ੍ਹ ਦੇ ਵਿੱਚ NSA ਲਾ ਕੇ ਸਿੰਘ ਗਏ ਨੇ, ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ, ਪੰਜਾਬਾਂ ਦੀ ਜੇਲ੍ਹਾਂ 'ਚ। ਇਹ 'ਚ ਕਿਹੜੀ ਗੱਲ ਆ ਜੀ, ਰਾਈਟ ਬਣਦਾ।
ਹਾਂ
ਉੱਥੇ ਸਾਡੀ ਬੋਲੀ ਨਹੀਂ, ਪਹਿਰਾਵਾ ਨਹੀਂ, ਕੋਈ ਖਾਣ ਨਹੀਂ, ਕੋਈ ਪੀਣ ਨਹੀਂ। ਉੱਥੇ ਪਿੱਛੇ ਜੇ ਖਬਰ ਆਈ ਸੀ ਨਿਊਜ਼ ਵੱਲੋਂ ਹੀ, ਉੱਥੇ ਰੋਟੀ ਦੇ ਵਿੱਚ ਤੰਬਾਕੂ ਦੇ ਦਿੰਦੇ ਰਹੇ ਆ, ਜਿਹੜੀ ਚੀਜ਼ ਸਾਨੂੰ ਸਿੱਖਾਂ ਨੂੰ ਹੈ ਨਹੀਂ ਆ।
ਮਤਲਬ ਲਾਗੂ ਨਹੀਂ, ਤੇ ਉਹ ਆਪਾਂ ਨੂੰ ਤਮਾਕੂ ਵਿੱਚ ਪਾ ਕੇ ਦੇ ਰਹੇ। ਸਿੰਘਾਂ ਨੇ ਉੱਥੇ ਇਸੇ ਕਰਕੇ ਭੁੱਖ ਹੜਤਾਲ ਕੀਤੀ ਸੀ ਤੇ ਉਹਨਾਂ ਦੇ ਪਰਿਵਾਰ ਨੇ ਵੀ ਕੀਤੀ ਸੀ। ਤੇ ਇਹ ਆਪਾਂ ਨੂੰ ਸਰਕਾਰਾਂ ਹਮੇਸ਼ਾ ਹੀ ਸੈਂਟਰ ਦੀਆਂ ਸਰਕਾਰਾਂ ਦਬਾਉਂਦੀਆਂ ਆਈਆਂ ਵਾ ਤੇ ਭਗਵੰਤ ਮਾਨ ਵੀ ਉਹਨਾਂ ਦੇ ਪਿੱਛੇ ਲੱਗਾ ਹੋਇਆ ਜੀ। ਤੇ ਅਸੀਂ ਤਾਂ ਕਹਿੰਦੇ ਹਾਂ ਜੀ ਚਲੋ ਉਹਨਾਂ ਨੂੰ ਇੱਥੇ ਪੰਜਾਬ 'ਚ ਲਿਆਂਦਾ ਜਾਵੇ, ਪੰਜਾਬ 'ਚ ਜੇਲ੍ਹਾਂ 'ਚ ਜੋ ਉਹਨਾਂ ਦਾ ਕਾਨੂੰਨੀ ਤੌਰ 'ਤੇ ਪ੍ਰਕਿਰਿਆ ਹੋਊਗੀ ਉਹ ਆਪਣੀ ਕਰਨਗੇ, ਪਰ ਪੰਜਾਬ 'ਚ ਲਿਆਂਦਾ ਜਾਵੇ ਨਾ। ਧੱਕਾ ਲਾ ਕੇ NSA ਲਾ ਕੇ ਨੌਜਵਾਨਾਂ ਨੂੰ ਸੁੱਟ ਦੇਣਾ, ਇਹ ਗੱਲ ਨਹੀਂ ਨਾ ਬਣਦੀ ਕੋਈ, ਇਹ ਪੰਜਾਬ ਦਾ ਮਾਹੌਲ ਖਰਾਬ ਕਰਦੀ।
ਤੁਹਾਨੂੰ ਲੱਗਦਾ ਕਿ ਔਰ ਜਿੱਦਾਂ ਉਹਨਾਂ ਨੇ ਅੰਮ੍ਰਿਤਪਾਲ ਨੇ ਥਾਣੇ ਦੇ ਉੱਤੇ ਜਾ ਕੇ ਆਪਣਾ ਸਿੰਘ ਛਡਾ ਲਿਆ, ਇਹ ਜਾਇਜ਼ ਹੀ ਸਾਰਾ ਕੁਝ?
ਨਹੀਂ ਨਹੀਂ, ਜਾਇਜ਼ ਜੀ ਉਹਦੇ ਉਹਦੇ ਚਲੋ ਜੇ ਕੋਈ ਵੀ ਗੱਲ ਹੋਈ ਆ, ਪਹਿਲੀ ਗੱਲ ਤਾਂ ਐਡਾ ਵੱਡਾ ਮਾਹੌਲ ਨਹੀਂ ਹੈਗਾ ਸੀ, ਉਹਨੂੰ ਪਹਿਲਾਂ ਵਿਚਾਰੇ ਨੂੰ ਅਰੈਸਟ ਕਰਤਾ, ਨਾਂ ਦਾ ਨਹੀਂ ਪਤਾ, ਉਹਨੂੰ ਪਹਿਲਾਂ ਅਰੈਸਟ ਕਰ ਲਿਆ ਤੇ ਬਾਅਦ 'ਚ ਉਹਨਾਂ ਪੁਲਿਸ ਨੇ ਛੱਡ ਕੇ ਤੇ ਇਹਨਾਂ ਦੇ ਬਾਅਦ 'ਚੋਂ NSA ਲਾਤੀ।
ਕੁੱਟਮਾਰ ਕਰਨੀ ਪੁਲਿਸ ਦੀ।
ਚਲੋ ਪ੍ਰਕਿਰਿਆ ਗਲਤ ਸੀ, ਚਲੋ ਜੋ ਵੀ ਜਿੰਨਾ ਕੁ ਬੰਦਾ ਕਰਦਾ ਉਨੀ ਕੁ ਸਜ਼ਾ ਮਿਲਣੀ ਚਾਹੀਦੀ ਬੰਦੇ ਨੂੰ। ਇਹਦਾ ਮਤਲਬ ਇਹ ਥੋੜ੍ਹਾ ਵਾ NSA ਲਾ ਦੇਣਾ। NSA ਛੋਟੀ ਜਿਹੀ ਮੋਟੀ ਚੀਜ਼ ਨਹੀਂ ਹੈਗੀ, ਸਾਰੀ ਜ਼ਿੰਦਗੀ ਉਹਨਾਂ ਦੀ ਖਰਾਬ ਕਰਤੀ, ਹੈ ਨਾ ਜੀ। ਚਲੋ ਜੇ ਕੋਈ ਗੱਲ ਸੀ, ਕੋਈ ਕਿਸੇ ਤਰੀਕੇ ਨਾਲ ਕੀਤਾ ਜਾਂਦਾ ਤੇ ਕੋਈ ਗੱਲ ਨਹੀਂ, ਏਡੀ ਵੱਡੀ ਗੱਲ ਨਹੀਂ। ਜਿਹੜੀ ਜੇ ਉਹਨਾਂ ਨੇ ਥਾਣੇ ਦੇ ਘਿਰਾਓ ਕੀਤਾ, ਥਾਣੇ ਦੇ ਹਿਸਾਬ ਨਾਲ ਉਹਨਾਂ ਤੇ ਪਰਚਾ ਦਰਜ ਕਰਦੇ, ਜਿਹੜੀ ਧਾਰਾ ਬਣਦੀ 307 ਦੀ, NSA ਥੋੜ੍ਹਾ ਬਣਦਾ ਸੀ। ਤੇ ਇਹਨਾਂ ਨੇ NSA Punjab ਨੂੰ ਦਬਾਉਣ ਦੀ, ਪਹਿਲਾਂ ਵੀ ਸਰਕਾਰਾਂ ਦਬਾਉਂਦੀਆਂ ਰਹੀਆਂ ਵਾ, ਹੁਣ ਵੀ ਇਹ ਸਰਕਾਰਾਂ ਦਬਾਉਂਦੀਆਂ, ਪੰਜਾਬ ਦੇ ਲੋਕ ਦਬਦੇ ਨਹੀਂ ਆ ਜੀ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਆ, ਮਹਾਰਾਜ ਗੁਰੂ ਗੋਬਿੰਦ ਸਿੰਘ ਦੇ ਅਮਰ ਦੇ ਵਿੱਚੋਂ ਇਹ ਸਿੱਖ ਕੌਮ ਪੈਦਾ ਹੋਈ ਆ, ਇਹ ਦਬਨ ਦੁਬਣ ਵਾਲੀ ਨਹੀਂ ਜੀ।
ਸੁਖਬੀਰ ਬਾਦਲ ਇਸ ਵਾਰੀ ਚੋਣ ਨਹੀਂ ਲੜ ਰਹੇ, ਕਾਹਦਾ ਡਰ ਆ? ਹਾਰ ਦਾ ਡਰ ਆ?
ਨਹੀਂ ਜੀ, ਉਹਦੇ ਵਿੱਚ ਜੀ ਪਹਿਲਾਂ ਹੀ ਜਦੋਂ ਪ੍ਰਧਾਨ ਜੀ ਨੇ ਪਿੱਛੇ ਜਦੋਂ ਪ੍ਰਧਾਨ ਜੀ ਨੂੰ ਸਾਰੀ ਕਮੇਟੀ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਜਦੋਂ ਸਾਰਿਆਂ ਤੋਂ ਰਾਏ ਲਈ ਗਈ ਤੇ ਉਦੋਂ ਐਲਾਨ ਕੀਤਾ ਸੀ ਇੱਕ ਪਰਿਵਾਰ 'ਚ ਇੱਕ ਹੀ ਅਹੁਦਾ ਰਹੇਗਾ, ਜਾਂ ਉਹ ਇੱਕ ਹੀ ਚੋਣ ਲੜੇਗਾ, ਜਾਂ ਉਹ MP ਦੀ ਉਹਨਾਂ ਦੇ ਪਰਿਵਾਰ 'ਚ ਕੋਈ ਲੜ ਲੇ ਜਾਂ ਕੋਈ ਐਮ ਲੜ ਲੇ। ਨਾਲੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਰਾ ਪੰਜਾਬ ਵੇਖਣਾ, 13 ਦੀ 13 ਸੀਟਾਂ ਵੇਖਣੀਆਂ ਵਾ। ਜੇ ਉਹ ਆਪ ਚੋਣ ਲੜਨ ਲੱਗ ਪਏ ਤੇ ਫਿਰ ਦੂਜੀਆਂ ਸੀਟਾਂ ਵੱਲ ਧਿਆਨ ਨਹੀਂ ਜਾਵੇਗਾ। ਤੇ ਇਸ ਕਰਕੇ ਉਹਨਾਂ ਨੇ ਸਾਰੇ ਸੂਬਿਆਂ ਦੇ ਵਿੱਚ, ਸੌਰੀ, ਸਾਰੇ 13 ਦੇ 13 ਹਲਕਿਆਂ ਦੇ ਵਿੱਚ ਉਹਨਾਂ ਨੇ ਚੋਣ ਲੜਨੀ ਆ ਤੇ ਉਹ ਸਾਰੇ ਪ੍ਰਚਾਰ ਕਰਨਗੇ, ਡਟ ਕੇ ਕਰਨਗੇ, 13 ਦੀ 13 ਸੀਟਾਂ ਸ਼੍ਰੋਮਣੀ Akali Dal ਜਿੱਤੇਗਾ ਜੀ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੇ ਜਿਹੜੇ, ਉਹਨਾਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ ਗਏ ਹੁਣ ਪਿਛਲੇ ਦਿਨਾਂ ਦੇ ਵਿੱਚ, ਕਿਸੇ ਨੂੰ ਬੋਰਡ ਮੰਡੀ ਦਾ ਮੈਂਬਰ ਲਾਤਾ, ਕਿਸੇ ਨੂੰ ਡਾਇਰੈਕਟਰ ਲਾਤਾ ਸੀਵਰੇਜ ਬੋਰਡ ਦਾ ਕੀ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ Akali Dal ਵੀ ਆਪਣੇ ਵਰਕਰਾਂ ਨੂੰ ਇਸ ਤਰ੍ਹਾਂ ਅਹੁਦੇ ਦੇਵੇਗੀ?
ਜੀ। ਪਹਿਲਾਂ ਤੁਸੀਂ ਉਹਨਾਂ ਨੂੰ ਪੁੱਛ ਲਓ, ਖੁਸ਼ ਤੇ ਹੈਗੇ ਆ? ਖੁਸ਼ ਹੈਗੇ ਉਹ? ਤੁਹਾਨੂੰ ਪਤਾ ਲੱਗ ਹੀ ਜਾਣਾ ਵੋਟਾਂ ਦੇ ਵਿੱਚ। ਤੇ ਉਹ ਤੇ ਵੈਸੇ ਇਹਨਾਂ ਨੇ ਇੱਕ ਦਾਅਵਾ ਦਿੱਤਾ ਵਾ, ਵਰਕਰ ਤੇ Akali Dal ਦਾ ਵਰਕਰ ਇਹੋ ਜਿਹਾ ਕੁਝ ਵੀ ਨਾ ਮਿਲੇ ਤੇ ਤਾਂ ਵੀ ਸ਼ੇਰ ਆ, ਮਤਲਬ ਜਨੂੰਨ ਆ ਉਹਦੇ ਵਿੱਚ। Akali Dal ਪੰਥਕ ਪਾਰਟੀ ਆ, ਉਹਦੇ ਵਿੱਚ ਜਨੂੰਨ ਆ। ਅਹੁਦਿਆਂ ਨਾਲ ਕੁਝ ਨਹੀਂ ਬਣਦਾ। ਸਾਨੂੰ ਕਿਤੇ ਅਹੁਦਾ ਮਿਲਿਆ ਨਹੀਂ ਤਾਂ ਹੀ ਕੰਮ ਕਰਦੇ, ਤੇ ਸਾਰੀ ਉਮਰ ਮੈਂ 16 17 ਸਾਲ ਦੀ ਉਮਰ ਦੇ ਵਿੱਚ ਰਾਜਨੀਤੀ ਦੇ ਵਿੱਚ ਕੰਮ ਕਰ ਰਿਹਾ। ਇਹ ਅਹੁਦਿਆਂ ਦਾ ਨਹੀਂ, Akali Dal ਆ ਅਹੁਦਿਆਂ ਦਾ ਨਹੀਂ, ਇਹ ਪੰਥਕ ਪਾਰਟੀ ਆ। ਇਹਨੂੰ ਇੱਕ ਹੀ ਗੱਲ ਆ, ਅਸੀਂ ਆਪਦੀ ਪੰਜਾਬ ਦੇ ਵਿੱਚ ਸ਼੍ਰੋਮਣੀ Akali Dal ਦਾ ਰਾਜ ਲਿਆਉਣਾ ਵਾ ਤੇ ਪੰਜਾਬ ਦਾ ਵਿਕਾਸ ਹੋ ਸਕੇ, ਪੰਜਾਬ ਤਰੱਕੀ ਦੀ ਰਾਹ ਫੜ ਸਕੇ, ਉਹ ਸਿਰਫ ਕੇਵਲ ਸ਼੍ਰੋਮਣੀ Akali Dal ਦੀ ਸਰਕਾਰ 'ਚ ਹੀ ਹੋਵੇਗਾ। ਤੇ ਉਹ ਹਰ ਇੱਕ ਵਰਗ, ਜਾਂ SC ਵਰਗ ਆ, ਜਾਂ BC ਵਰਗ ਆ, ਜਾਂ ਜਨਰਲ ਵਰਗ ਆ, ਜਾਂ ਯੂਥ ਵਰਗ, ਯੂਥ ਦੇ ਵਿੱਚ ਆ ਜਿੰਨੇ ਵੀ ਨੌਜਵਾਨ, ਉਹ ਸਾਰੇ ਇੱਥੇ ਹੀ ਖੁਸ਼ ਆ, ਸ਼੍ਰੋਮਣੀ Akali Dal ਦੀ ਸਰਕਾਰ ਹੋਣੀ ਚਾਹੀਦੀ, ਕਿਉਂਕਿ ਪਿਛਲੇ ਸਮੇਂ 'ਚ ਸਾਰਿਆਂ ਨੇ ਵੇਖ ਲਿਆ। 2022 ਦੇ ਵਿੱਚ ਜਾਇਆ ਜਾਵੇ, ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਇਲੈਕਸ਼ਨ ਹੋ ਰਹੀ ਸੀ ਤੇ ਲੋਕਾਂ ਨੂੰ ਇਹ ਸੀ, ਨੌਜਵਾਨਾਂ ਨੂੰ ਇਹ ਸੀ, ਮਤਲਬ ਸਾਡੇ ਨਾਲ ਵੀ ਕਈ ਨੌਜਵਾਨ ਇਹੋ ਜਿਹੇ ਕਿਹੜੇ ਕਹਿੰਦੇ ਨਹੀਂ ਯਾਰ ਆਮ ਆਦਮੀ ਪਾਰਟੀ ਸਰਕਾਰ ਆਉਣੀ ਚਾਹੀਦੀ, ਕੀ ਪਤਾ ਸਵੇਰੇ ਕੀ ਚੜ੍ਹ ਜਾਣਾ, ਸਵੇਰੇ ਸੂਰਜ ਇੱਧਰੋਂ ਚੜ੍ਹਨ ਲੱਗ ਪੈਣਾ। ਤੇ ਪਰ ਤੁਸੀਂ ਵੇਖ ਲਿਆ ਸੂਰਜ ਇਹ ਚੜ੍ਹਨ ਨਹੀਂ ਦਿੰਦੇ ਕਈ ਵਾਰੀ ਮੈਂ ਵੇਖਿਆ। ਤੇ ਮੰਦਾ ਹਾਲ ਆ, ਤੁਹਾਨੂੰ ਪਤਾ ਲੱਗ ਜਾਣਾ ਵਾ, ਮਤਲਬ 1 ਤਰੀਕ ਨੂੰ ਤੇ 4 ਤਰੀਕ ਨੂੰ ਨਤੀਜੇ ਆ ਜਾਣੇ ਤੁਹਾਡੇ ਸਾਹਮਣੇ ਆ, ਵੇਖਿਓ ਕੀ ਬਣਦਾ।
ਤੁਹਾਨੂੰ ਨਹੀਂ ਲੱਗਦਾ ਕਿ ਮੌਕਾ ਜਨਤਾ ਨੇ ਨਹੀਂ, ਸ਼੍ਰੋਮਣੀ Akali Dal ਜਾਂ ਕਾਂਗਰਸ ਨੇ ਦਿੱਤਾ ਵਾ, ਜਿਹੜੇ ਵੋਟਾਂ 'ਚ ਪਿਛਲੀ ਵਾਰ ਜਿੱਤੇ ਆ ਉਹ, ਔਰ ਸ਼੍ਰੋਮਣੀ Akali Dal ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ?
ਨਹੀਂ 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 ਨਹੀਂ, ਉਹ ਬਿਲਕੁਲ ਗੱਲ ਐਕਚੁਅਲੀ ਇਹਨਾਂ ਨੇ ਕੂੜ ਪ੍ਰਚਾਰ ਹੀ ਨਾ ਕੀਤਾ ਸ਼੍ਰੋਮਣੀ Akali Dal ਤੇ, ਕਿਉਂਕਿ ਇੱਕ ਕੇਵਲ ਸ਼੍ਰੋਮਣੀ Akali Dal ਇਹੋ ਜਿਹੀ ਪਾਰਟੀ ਜਿਹਨੇ ਰਾਜ ਬਹੁਤ ਲੰਮਾ ਸਮਾਂ ਕਰਨਾ ਸੀ, ਕਿਉਂਕਿ ਇਹਨਾਂ ਨੇ ਕੰਮ ਕੀਤੇ ਹੋਏ ਸੀ। ਲੋਕਾਂ ਦੇ ਵਿੱਚ ਅਸੀਂ ਜਾ ਰਹੇ ਸੀ, ਜੇ ਅਸੀਂ ਕੰਮ ਕੀਤੇ ਸਾਨੂੰ ਵੋਟਾਂ ਪਾ ਦਿਓ, ਪਰ ਇਹਨਾਂ ਨੇ ਸਾਡੇ ਕੰਮ ਦੇ ਉੱਤੇ ਇੱਕ ਕੂੜ ਪ੍ਰਚਾਰ ਹੀ ਇਹੋ ਜਿਹਾ ਕਰਤਾ, ਸਾਡੇ ਤੇ ਇੱਕ ਝੂਠ ਹੀ ਦਾ ਮਾਰਤਾ ਜਿਹੜਾ ਲੋਕਾਂ ਦੇ ਸਾਹਮਣੇ ਅੱਜ ਤੇ ਲੋਕਾਂ ਦੇ ਸਾਹਮਣੇ ਸਾਰਾ ਕੁਝ ਆ ਗਿਆ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵਾ ਕਿ ਆਮ ਆਦਮੀ ਪਾਰਟੀ ਸਰਕਾਰ ਹੀ ਵੇਖ ਲਈ ਆ, ਕਾਂਗਰਸ ਦੀ ਵੇਖ ਲਈ ਆ, ਤੇ ਪਿੱਛੇ 10 ਸਾਲ Akali Dal ਦੀ ਰਾਜ ਆਇਆ। ਸਾਰਾ ਕੰਮ ਤੁਸੀਂ ਦੇਖੋ 2016 16 17 ਦੇ ਵਿੱਚ ਜਾਈਏ, ਜੇ ਅੱਜ ਤੋਂ 7-8 ਸਾਲ ਪਿੱਛੇ ਜਾਈਏ ਤੇ ਹਰ ਇੱਕ ਕੋਨੇ ਦੇ ਵਿੱਚ Akali Dal ਦਾ, ਸ਼੍ਰੋਮਣੀ Akali Dal ਦਾ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਕੰਮ ਚੱਲਦਾ ਸੀ। ਤੇ ਉਹ ਸਿਰਫ ਕੇਵਲ ਸ਼੍ਰੋਮਣੀ Akali Dal ਦੀ ਪਾਰਟੀ ਕਰ ਸਕਦੀ, ਇਹ ਨਹੀਂ ਕਰ ਸਕਦੇ, ਇਹ ਸਿਰਫ ਲੁੱਟ ਸਕਦੇ ਆ। 10 ਸਾਲ 5 ਸਾਲ ਆ ਰਹੇ ਆ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਜੀ, ਇਹ ਕਹੀ ਗਏ ਖਜ਼ਾਨਾ ਖਾਲੀ ਆ, ਖਜ਼ਾਨਾ ਖਾਲੀ ਆ, ਤੇ ਕੀਤਾ ਕੁਝ ਨਹੀਂ। ਇਹ ਕਰੀ ਜਾਂਦਾ ਖਜ਼ਾਨਾ ਭਰਿਆ ਬੜਾ, ਕਰਦਾ ਫਿਰ ਨਹੀਂ ਕੁੱਖ ਨਹੀਂ ਕਰਦਾ ਪਿਆ। ਝੂਠ ਮਾਰਨਾ ਨਾ ਝੂਠ ਮਾਰੀ ਜਾਣਾ, ਤੁਹਾਡੇ ਸਾਹਮਣੇ ਹੀ ਆ, ਲੋਕਾਂ ਨੇ ਫਤਵਾ ਦੇਣਾ। ਮੇਰੇ ਕਹਿਣਾ ਤੇ ਕੁਝ ਹੋ ਨਹੀਂ ਸਕਦਾ, ਲੋਕਾਂ ਨੇ ਫਤਵਾ ਦੇਣਾ ਤੇ ਤੁਹਾਡੇ ਸਾਹਮਣੇ ਸ਼੍ਰੋਮਣੀ Akali Dal ਦੇ ਵਿੱਚ ਫਤਵਾ ਦੇਣਗੇ। ਜਿਹੜਾ ਇਹ ਭਗਵੰਤ ਮਾਨ ਕਹਿੰਦਾ 13-0 ਹੋਣੀਆਂ, ਸੱਚੀ ਗੱਲ ਆ, 13 ਲੋਕਾਂ ਦਾ ਫਤਵੇ ਨਾਲ ਹੋ ਜਾਣੀਆਂ, 0 ਇਹਨਾਂ ਨੂੰ ਮਿਲ ਜਾਣੀ ਹੈ।
ਸੋਸ਼ਲ ਮੀਡੀਆ ਤੇ ਨਾ ਦੇਖੀਦਾ, ਜਦੋਂ ਖੋਲੀਦਾ ਤੇ ਉੱਥੇ ਬੜੀਆਂ ਪੋਸਟਾਂ ਪਾਈਆਂ ਹੁੰਦੀਆਂ ਕਿ ਜਿਹੜੀ ਸ਼੍ਰੋਮਣੀ Akali Dal ਨੇ ਪੰਜਾਬ ਬਚਾਓ ਯਾਤਰਾ ਆ, ਉਹ ਕਾਂਗਰਸ ਤੋਂ ਕਾਪੀ ਕੀਤਾ ਪਿਆ ਇਹ ਸਾਰਾ ਮੈਟਰ, ਉਹਦੀ ਸਟ੍ਰੈਟਜੀ ਕਾਪੀ ਕਰਕੇ ਇਹ ਪੰਜਾਬ ਬਚਾਓ ਯਾਤਰਾ ਚਲਾ ਰਹੇ ਆ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਾਂਗਰਸ ਨੇ ਟਰੈਕਟਰ ਲਿਆਂਦਾ ਇੱਕ ਦਿਨ ਵੀ? ਇਹ ਪੰਜਾਬ ਬਚਾਓ ਯਾਤਰਾ ਜਿਹੜੀ ਚੱਲਣ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਕੀਤੀ ਹੈ ਜੀ। ਪਹਿਲਾਂ ਅੰਮ੍ਰਿਤਸਰ ਦੇ ਹਲਕਿਆਂ ਦੇ ਵਿੱਚ, ਫਿਰ ਤਰਨਤਾਰਨ, ਫਿਰ ਫਿਰੋਜ਼ਪੁਰ ਤੇ ਫਿਰ ਅੱਗੇ ਮਾਲਵੇ ਵੱਲ ਜਾ ਰਹੀ ਆ। ਤੇ ਇਹ ਤੁਸੀਂ ਵੇਖ ਸਕਦੇ ਹਜ਼ਾਰਾਂ ਦੇ ਹਿਸਾਬ ਨਾਲ ਟਰੈਕਟਰ ਆ ਰਿਹਾ ਜੀ, ਤੇ ਆਮ ਆਮ ਵਾਰੇ ਆ ਰਹੇ ਆ ਲੋਕ। ਤੇ ਤੁਸੀਂ ਵੇਖਿਆ ਜੋਸ਼ ਕਿੰਨਾ, ਆਪੇ ਸ਼੍ਰੋਮਣੀ Akali Dal ਦਾ ਝੰਡਾ ਲਾ ਕੇ ਤੇ ਨਾਅਰੇ ਲਾ ਕੇ ਨੌਜਵਾਨ ਜਾਂ ਬਜ਼ੁਰਗ ਆ, ਹਰ ਇੱਕ ਵਰਗ ਉੱਥੇ, ਜਾਂ ਬੀਬੀਆਂ ਸਾਡੀਆਂ ਭੈਣਾਂ ਵਾ, ਸਾਡੀਆਂ ਮਾਤਾਵਾਂ ਵਾ, ਸਾਰੇ ਉੱਥੇ ਆ ਰਹੇ ਆ ਤੇ ਉਹਨਾਂ ਨੂੰ ਜੋਸ਼ ਆ Akali Dal ਦੀ ਸਰਕਾਰ ਆਉਣੀ ਚਾਹੀਦੀ ਆ। ਜੇ ਸਾਡੇ ਪੰਜਾਬ ਦਾ ਭਲਾ ਹੋਊਗਾ ਤੇ ਉਹ Akali Dal ਦੀ ਸਰਕਾਰ 'ਚ ਹੀ ਹੋਊਗਾ। ਤੇ ਲੋਕ ਲਿਆ ਰਹੇ Akali Dal ਦੀ ਸਰਕਾਰ। ਐਤਕੀ ਐਮਪੀ ਦੀ ਚੋਣਾਂ ਤੋਂ ਬਾਅਦ 2027 ਦੇ ਵਿੱਚ Akali Dal ਦੀ ਸਰਕਾਰ ਆ ਰਹੀ ਆ ਤੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਣਨਗੇ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ ਜੀ।
ਇਹ ਸਨ ਜਗਜੀਤ ਸਿੰਘ ਚੋਹਲਾ ਜੀ। ਚੋਹਲਾ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਚੈਨਲ ਦਿੱਤਾ ਜੀ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਅੱਜ ਦਾਸ ਦੇ ਗ੍ਰਹਿ ਵਿਖੇ ਆਏ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।